ਰਹਾਉ। ਬਹੁ ਬਿਧਿ ਧਰਮ ਨਿਰੂਪੀਐ, ਕਰਤਾ ਦੀਸੈ ਸਭ ਲੋਏ।
ਬਹੁ ਵਿਧਿ ਧਰਮ ਨਿਰੂਪੀਐ। ਧਰਮ ਦਾ ਨਿਰੂਪਣ, ਰੂਪ ਦੇਣਾ ਹੁੰਦਾ ਧਰਮ ਨੂੰ। ਬਹੁਤ ਵਿਧੀਆਂ ਬਣਾ ਲਈਆਂ ਲੋਕਾਂ ਨੇ, ਬਹੁਤ ਰੂਪ ਬਣਾ ਲਏ ਧਰਮ ਦੇ, ਬਹੁਤ ਹੀ ਜ਼ਿਆਦਾ ਤਰੀਕੇ ਨਾਲ ਲੋਕਾਂ ਨੇ ਧਰਮਾਂ ਦੇ ਅੱਡ ਅੱਡ ਆਪਣੇ ਬਣਾ ਲਏ, ਰੂਪ ਰੂਪਾਂਤਰ ਕਰ ਲਏ, ਮੱਤਾਂ ਬਣਾ ਲਈਆਂ, ਮਤ ਮਤਾਂਤਰਾਂ ਬਣ ਗਈਆਂ।
ਕਰਤਾ ਦੀਸੈ ਸਭ ਲੋਏ।
ਕਰਤਾ ਜਿਹੜਾ ਹੈਗਾ, ਜਿੱਥੇ ਜੋਤ ਹੈ ਉੱਥੇ ਕਰਤਾ ਬੈਠਾ।
ਕਰਤਾ ਦੀਸੈ ਸਭ ਲੋਏ।
ਲੋਏ ਜੋਤ ਹੁੰਦੀ ਹੈ। ਕਰਤਾ ਜਦ ਕਿ ਸਭ ਦੇ ਵਿੱਚ ਹੈ। ਲੋਏ ਕੀ ਹੁੰਦੀ ਹੈ? ਲੋਏ ਹੁੰਦੀ ਹੈ ਜੋਤ। ਜੋਤ ਵਿੱਚ ਕਰਤਾ ਹੈ। ਕਰਤਾ ਕਾਹਦਾ ਹੈ? ਕਰਤਾ ਜੋਤ ਦਾ ਹੀ ਕਰਤਾ ਹੈ। ਜੋਤ ਕਰਤੇ ਤੋਂ ਹੀ ਪੈਦਾ ਹੋਈ ਹੋਈ ਹੈ। ਉਹ ਤਾਂ ਬਾਅਦ ਦੀ ਗੱਲ ਹੈ ਸ੍ਰਿਸ਼ਟੀ ਦੀ ਪੈਦਾ ਹੋਣੀ। ਸ੍ਰਿਸ਼ਟੀ ਪੈਦਾ ਹੁਕਮ ਨਾਲ ਹੋਈ ਹੋਈ ਹੈ। ਸ੍ਰਿਸ਼ਟੀ ਹੁਕਮ ਨਾਲ ਪੈਦਾ ਹੋਈ ਹੋਈ ਹੈ। ਹੁਕਮ ਅਲੱਗ ਗੱਲ ਹੈ। ਜਿਹੜਾ ਲੋਅ ਦੇ ਵਿੱਚ ਕਰਤਾ ਹੈ, ਜੋਤ, ਲੋਅ ਤਾਂ ਜੋਤ ਹੁੰਦੀ ਹੈ।
ਸਭ ਮਹਿ ਜੋਤ ਜੋਤ ਹੈ।
ਜਿਹੜਾ ਜੋਤ ਵਿੱਚ ਕਰਤਾ ਹੈ, ਉਹ ਜੋਤ ਉਸੇ ਕਰਤੇ ਦੀ ਜੋਤ ਹੈ। ਜੋਤ ਕੀ ਹੈ? ਜੋਤ ਮਨ ਹੈ। ਮਨ ਕਿਹਦਾ? ਜਿਹਦਾ ਮਨ ਹੈ ਉਹੀ ਕਰਤਾ ਹੈ। ਜਿਹੜਾ ਮਨ ਹੈ ਨਾ, ਕਹਿੰਦਾ ਮੇਰਾ ਮਨ, ਉਹ ਆਪੇ ਕਰਤਾ ਮੇਰਾ ਕਹਿਣ ਵਾਲਾ, ਉਹਦਾ ਹੀ ਮਨ ਹੈ। ਮਨ ਉਸੇ ਦਾ ਹੀ ਪੈਦਾ ਕੀਤਾ ਹੋਇਆ ਹੈ। ਮਨ ਕੀ ਹੁੰਦਾ? ਜੋ ਅਸੀਂ ਮੰਨ ਲਿਆ ਮਨ, ਜੋ ਅਸੀਂ ਇੱਛਾ ਪੈਦਾ ਕਰ ਲਈ ਉਹੀ ਮਨ, ਜੋ ਦੀਂਹਦਾ ਉਸੇ ਦੀ ਇੱਛਾ ਪੈਦਾ ਹੋ ਜਾਂਦੀ ਉਹੀ ਮਨ। ਮੰਨਣ ਕਰਨ ਵਾਲੀ ਸ਼ਕਤੀ ਉਹਦੀ ਹੈ। ਕਿਸੇ ਚੀਜ਼ ਨੂੰ ਅਸੀਂ ਮੰਨੀਏ ਜਾਂ ਨਾ ਮੰਨੀਏ, ਕੌਣ ਨਾ ਮੰਨਣ ਵਾਲਾ, ਮੰਨਣ ਵਾਲਾ ਪਿੱਛੇ ਕਰਤਾ ਹੈ। ਇਸ ਕਰਕੇ ਪ੍ਰਗਟ ਕਰਤਾ ਜਿਹੜਾ ਹੈਗਾ ਜੀਵ ਆਪ ਹੈ, ਗੁਪਤ ਕਰਤਾ ਜਿਹੜਾ ਪਰਮੇਸ਼ਰ ਹੈ। ਪ੍ਰਗਟ ਕਰਤਾ ਕੌਣ ਹੈ? ਪ੍ਰਗਟ ਕਰਤਾ ਇੱਕ। ਇਸੇ ਕਰਕੇ ਅਸੀਂ ਉਹ ਮੰਨਦੇ ਹਾਂ।
ਕਰਤਾ ਦੀਸੈ ਸਭ ਲੋਏ।
ਜਿਹੜਾ ਪੁੰਨ ਪਾਪ ਹੈ, ਕਿਉਂ ਮੰਨਦੇ ਨੇ ਲੋਕ? ਪੁੰਨ ਪਾਪ ਤਾਂ ਮੰਨਦੇ ਨੇ, ਜਿਹੜਾ ਸਰੀਰ ਹੈ ਆਦਮੀ ਦਾ ਜਾਂ ਕਿਸੇ ਵੀ ਜਾਨਵਰ ਦਾ, ਅਸਲ 'ਚ ਕਰਦਾ ਤਾਂ ਇਹੀ ਹੈ ਜੋ ਕੁਝ ਕਰਦਾ ਹੈ, ਆਤਮਾ ਹੀ ਕਰਦੀ ਹੈ, ਸਰੀਰ ਦੇ ਥਰੂ ਕਰਦੀ ਹੈ। ਇਸ ਕਰਕੇ ਪੁੰਨ ਪਾਪ ਕਰਦੇ ਲੱਗਦੇ ਨੇ ਸਾਨੂੰ। ਸਾਹਮਣੇ ਹੋਏ ਨੇ ਤਾਂ ਲੋਕ ਪੁੰਨ ਪਾਪ ਮੰਨਦੇ ਨੇ, ਪਰ ਜਿਹੜਾ ਪਿੱਛੇ ਭਾਣਾ ਕਰਾ ਰਿਹਾ ਹੈ ਨਾ, ਤੇ ਉਹ ਨਹੀਂ ਦੀਂਹਦਾ। ਬਸ ਇੰਨਾ ਫਰਕ ਹੈ। ਉਹ ਗੁਪਤ ਕਰਤਾ ਜਿਹੜਾ ਕਰਵਾ ਰਿਹਾ ਹੈ, ਇਹ ਪ੍ਰਗਟ ਕਰਤਾ ਹੈ। ਪ੍ਰਗਟ ਵਾਲਾ ਦੀਂਹਦਾ, ਗੁਪਤ ਵਾਲਾ ਦੀਂਹਦਾ ਨਹੀਂ।